ਕਰ ਕੇ ਆਇਆ ਰਪਾ ਕਰ ਕੇ ਆਇਆ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਹੈ ਇਹਦੀਆਂ ਆਪਣੀਆਂ ਕੋਈ ਪਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ ਬਾਪ ਲਈ ਇਹ ਕਰੂ ਮੈਂ ਘਰ ਬਣਾਉਂਗਾ ਉਹ ਸਾਰੀਆਂ ਸ਼ਾਵਾਂ ਇਹਦੀਆਂ ਮਿੱਟੀ ਹੋ ਗਈਆਂ ਮਾਂ ਪਿਓ ਦਾ ਦਿੱਤੋ ਬਿਨਾ ਕੌਣ ਸਹਾਰਾ ਵਾ ਹਾਂ ਜੈਨੇ ਕੋਈ ਨਹੀਂ ਕੋਈ ਨਹੀਂ ਨਾ ਤੂੰ ਹੀ ਸੰਭਲਣਾ ਨਾ ਹਾਂ ਕੇੰਦਾ ਭਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਜਾਂ ਤਾਂ ਮਰ ਜੂ ਜਾਂ ਕਿਸੇ ਨੂੰ ਮਾਰ ਦੂ ਮੇਰੇ ਕੋਲ ਹਥਿਆਰ ਮੈਂ ਰੱਖਦਾ ਫਿਰ ਨਾਲ ਕੋਈ ਫਿਰ ਮੈਂ ਕਟ-ਕਟ ਖਾ ਕੇ ਆ ਜਾਂਦਾ ਘਰ ਨੂੰ ਦਤ ਦੂਤਰ ਮਾਰਿਆ ਨਹੀਂ ਜਾਂਦਾ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਕਿਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਜਿੱਥੇ ਕਰੋੜਾ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਵੱਡੇ ਮਗਰ ਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ ਸਹੀ ਦੇ ਵਿੱਚ ਸਾਡੇ ਆ ਹਨਾ ਨੇ ਮਨੋ ਅੱਜ ਜਾ ਤੋ ਕਰ ਲੋ ਅੱਜ 2-4 ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬੱਚ ਫੋਨ ਦੇ ਚੁੱਕਿਆ ਉਥੇ ਤਾਨੀਆਂ ਆਉਣੀਆਂ ਕਰਦੇ ਮੇਰੇ ਨਾਲ ਮੈਨੂੰ ਛਦਾਈ ਸਮਝਦੇ ਆ ਕਿ ਬੱਚਾ ਵੀ ਹੱਸਦੇ ਆ ਖੇਡਦੇ ਆ ਮਜ਼ਾਕ ਕਰਦੇ ਆ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਨੇ ਮਿਹਣਿਆਂ ਦੇ ਲੈ ਕੇ ਗਿਆ ਆ ਆ ਰੱਬਾ ਹਰ ਕੇ ਆ ਆ ਰੱਬਾ ਆ ਆ ਰੱਬਾ ਹਰ ਕੇ ਆ ਆਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਆਡੀ ਮਜਤ ਕੀਤੀ ਜਾਵੇ ਅਸੀਂ ਘਰ ਬਹੁਤ ਗਰੀਬ ਆ ਢਹਾੜੀ ਕਰਕੇ ਖਾਣੇ ਤੇ ਘਰ ਬਿਮਾਰੀ ਪਈ ਆ ਮੁੰਡਾ ਬਹੁਤ ਬਿਮਾਰ ਰਹਿੰਦਾ ਟੀਕ ਨਹੀਂ ਰਹਿੰਦਾ ਲੜਾਈਆਂ ਲੈਂਦਾ ਤੇ ਇਹਨੂੰ ਬੰਨ ਕੇ ਭਾਇਆ ਤੇ ਫਿਰ ਜਾ ਕੇ ਧਰਮਪ੍ਰੀਤ ਸਤਿ ਸ਼੍ਰੀ ਅਕਾਲ ਛੋਟੇ ਵੀਰੇ ਸਤਿ ਸ਼੍ਰੀ ਅਕਾਲ ਤੇਰਾ ਨਾਮ ਧਰਮਪ੍ਰੀਤ ਆ ਹਾਂਜੀ ਹਾਂਜੀ ਧਰਮਪ੍ਰੀਤ ਖੜਾ ਹੋ ਪੁੱਤ ਹੋਰ ਕੀ ਹਾਲ ਚਾਲ ਨੇ ਵਧੀਆ ਵਧੀਆ ਠੀਕ ਆ ਹਾਂਜੀ ਜੱਫੀ ਪਾ ਫਿਰ ਯਾਰ ਹੋ ਬਾਜੀ ਹੋਣੀ ਆ ਵਾਹਿਗੁਰੂ ਸਤਿਗੁਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਪ੍ਰਸਾਦ ਜਪ ਆਦ ਸਤ ਜੀ ਗਾਦ ਸਤ ਹੈ ਪੀ ਸਤ ਨਾਨਕ ਹੋਸੀ ਕੀ ਸਤ ਜੀ ਪਾਸ਼ਾ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ ਹਾਂ ਜੀ ਧਰਮਪ੍ਰੀਤ ਤੇਰਾ ਤਾਂ ਕਿੰਨਾ ਨਾਂ ਸੀ ਯਾਰ ਦੁਨੀਆ ਜਾਣਦੀ ਹੈ ਤੈਨੂੰ ਹਨਾ ਹਾਂ ਜੀ ਹਾਂ ਜੀ ਤੂੰ ਤਾਂ ਉਹਦੇ ਚਾਉਂਦਾ ਰਹੇ ਹਾਂ YouTube ਤੇ ਮੈਂ ਦੇਖਦਾ ਸੀ ਤੈਨੂੰ Facebook ਤੇ ਹਾਂ ਜੀ ਹਾਂ ਜੀ ਤੂੰ ਦੁਬਾਰਾ ਉੱਠ ਕੇ ਖੜਾ ਹੋਣਾ ਹਾਂਜੀ ਠੀਕ ਆ ਆਪਾਂ ਦੁਬਾਰਾ ਫੇਰ ਉਵੇਂ ਸਾਰਾ ਕੁਝ ਕਰਨਾ ਤੂੰ ਫਿਕਰ ਨਹੀਂ ਕਰਨਾ ਜਮਾ ਦਾਤਾ ਮਿਹਰ ਕਰੂਗਾ ਤੂੰ ਦੇਖੀ ਚੱਲੀ ਦੁਨੀਆ ਤੈਨੂੰ ਦੁਬਾਰਾ ਦੇਖੂਗੀ ਤੈਨੂੰ ਸੁਣੂਗੀ ਠੀਕ ਆ ਨਹੀਂ ਨਹੀਂ ਪੈਰੀਆਂ ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਪਰਮਾਤਮਾ ਨੇ ਕਰਨਾ ਤੂੰ ਪੁੱਤ ਦੁਬਾਰਾ ਹਾਂ ਤਾਂ ਮੈਨੂੰ ਖੜਨਾ ਥੇ ਸਭ ਕੁਝ ਮਾਰਾ ਹੀ ਕਰਨਗੇ ਹੈਨਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ ਤੇ ਪਰ ਤਕੜਾ ਹੋ ਟੈਨਸ਼ਨ ਨਹੀਂ ਲੈਣੀ ਤੇਰਾ ਭਰਾ ਤੇਰੇ ਨਾਲ ਆ ਅਸੀਂ ਤੇਰੇ ਨਾਲ ਆ ਠੀਕ ਆ ਸਾਨੂੰ ਤੇਰੇ ਨਾਲ ਇਹੀ ਹਮਦਰਦੀ ਹੈ ਵੀ ਤੂੰ ਸਾਡਾ ਭਰਾ ਆ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿਸੇ ਚੀਜ਼ ਦੀ ਲੋੜ ਨਹੀਂ ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ ਤੈਨੂੰ ਵਰਤ ਕੇ ਛੱਡਿਆ ਸਾਡੇ ਕੋਲੇ ਇੱਥੇ ਜੇ ਤੈਨੂੰ ਵਾਇਗਰੂ ਸੱਚੇ ਪਾਤਸ਼ਾਹ ਜੀ ਨੇ ਭੇਜਿਆ ਤਾਂ ਸਾਡੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ ਦੁਬਾਰਾ ਉੱਠ ਕੇ ਖੜਾ ਹੋ ਠੀਕ ਆ ਕਿ ਮਾਂ ਪਿਓ ਦਾ ਤੇਤੋਂ ਬਿਨਾ ਕੌਣ ਸਹਾਰਾ ਵਾ ਹਾਂਜੀ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਨਾ ਤੂੰ ਹੀ ਸਾਹਮਣਾ ਨਾ ਇਹਨਾਂ ਨੂੰ ਹਾਂਜੀ ਹਾਂ ਇਹ ਕੌਣ ਇਹ ਕੌਣ ਇਹ ਮੰਮੀ ਹੈ ਮੰਮੀ ਨੂੰ ਉੱਠ ਖੜੀ ਹੋ ਭੈਣ ਤੂੰ ਫਿਕਰ ਨਾ ਕਰ ਰੋਣਾ ਨਹੀਂ ਹੁਣ ਅਸੀਂ ਤੇਰੇ ਭਰਾ ਵਾਂ ਇਹ ਸਾਡਾ ਭਾਂਜਾ ਵਾਂ ਕਹਿਲਾ ਚਾਹੀ ਠੀਕ ਆ ਫਿਕਰ ਨਹੀਂ ਕਰਨਾ ਨਾ ਨਾ ਰੋਣਾ ਨਹੀਂ ਮੇਰੀ ਭੈਣ ਨੇ ਬਾਬਾ ਜੀ ਮੇਲ ਕਰਨਗੇ ਸੱਚੇ ਪਾਤਸ਼ਾਹ ਨੇ ਕੇਵਰੀ ਸੂਲੀ ਵੀ ਸੂਲ ਬਣ ਜਾਂਦੀ ਹੈ ਜਿਹੜੀ ਜਿਹੜੀ ਤਕਲੀਫ ਸੀ ਨਾ ਦੁੱਖ ਸੀਗਾ ਜਿਹੜਾ ਉਹ ਮਹਾਰਾਜ ਨੇ ਜਿਹੜਾ ਦਿੱਤਾ ਕੋਈ ਗੱਲ ਨਹੀਂ ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਸਾਰ ਲਿਆ ਬਾਬੇ ਨੇ ਹੈਨਾ ਤੇ ਫਿਕਰ ਨਾ ਕਰੋ ਇਹਨੇ ਠੀਕ ਹੋ ਜਾਣਾ ਜਮਾ ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ ਜੇ ਤੂੰ ਹਿੰਮਤ ਹਾਰੇਗਾ ਨਾ ਫੇਰ ਪੁੱਤ ਕੁਝ ਹੱਲ ਨਹੀਂ ਹੋਣਾ ਹੌਸਲਾ ਰੱਖਣਾ ਬਸ ਮੇਰੀ ਬੇਨਤੀ ਹੈ ਜੀ ਉਹਨਾਂ ਦਾ ਫਤਿਹ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦੀਨਾ ਦੀਨੇਵਾਲ ਦੀਨੇਵਾਲ ਪਿੰਡ ਤੋਂ ਧਰਮਜੀਤ ਧਰਮਜੀਤ ਦਾ ਪੁੱਤ ਧਰਮਪ੍ਰੀਤ ਧਰਮਪ੍ਰੀਤ ਸਿੰਘ ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ ਪੰਜਾਬੀ ਭਾਸ਼ਾ ਜਿੱਥੇ-ਜਿੱਥੇ ਵੀ ਹੈਗੀ ਆ ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਇਆ ਉੱਥੇ ਤੱਕ ਇਹਨੂੰ ਲੋਕ ਜਾਣਦੇ ਸੀ ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ ਚੰਗੇ ਲਈ ਕੀਤਾ ਹੋ ਪਰ ਗਲਤ ਹੋ ਗਿਆ ਲੈ ਲਈਏ ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਇਹ ਧਰਮ ਜੀ ਪ੍ਰੀਤ ਸਿੰਘ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਸੀ ਕਰੇ ਕਾਰਨ ਕੀ ਆ ਕਾਰਨ ਇਹ ਆ ਵੀ ਇਹ ਸਿੱਧਾ ਸਾਦਾ ਬੰਦਾ ਸੀ ਕਿਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ ਅੱਜ ਉਹਨੂੰ ਵੀ ਟੋਣ ਨੂੰ ਫਿਰਦਾ ਵੀ ਮਿਉ ਟਾ ਦੇਣੀ ਹੈ ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਪੇ ਲਈ ਇਹ ਕਰੂ ਮੈਂ ਘਰ ਬਣਾਉ ਜਾਂ ਉਹ ਸਾਰੀਆਂ ਸ਼ਾਮਾਂ ਇਹਦੀਆਂ ਮਿੱਟੀ ਹੋ ਗਈਆਂ ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ ਉਹਨਾਂ ਦਾ ਜਵਾਈ ਹੈ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ ਵੀਡੀਓ ਭੇਜੀ ਰਸੀਆਂ ਨਾਲ ਬੰਨ ਕੇ ਮੰਜੇ ਤੇ ਪਾਈ ਬੈਠਾ ਸੀ ਕਹਿੰਦਾ ਬਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਵੀ ਜਦ ਤਾ ਮਰ ਜੂ ਜਾਂ ਕਿਸੇ ਨੂੰ ਮਾਰ ਦਊਗਾ ਵੀ ਬੇਨਤੀ ਆ ਕੋਈ ਹੱਲ ਕਰੋ ਅਸੀਂ ਵੀਰ ਉਹਨਾਂ ਨੂੰ ਜਦ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ ਜੌਬ ਛੱਡ ਕੇ ਆਇਆ ਵੀ ਜਿੰਨੇ ਪੈਸੇ ਸੀ ਅਸੀਂ 15 16 ਦਿਨ ਇਹਨੂੰ ਹਸਪਤਾਲ ਚ ਦਾਖਲ ਰੱਖਿਆ ਉਹ ਵੀ ਸਾਰੇ ਲੱਗ ਗਏ ਆ ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲਾ ਸਾਡੀ ਗੱਲ ਕਰਾ ਦੇ ਅਸੀਂ ਕਿਰਾਇਆ ਇੱਥੇ ਆਇਆਂ ਨੂੰ ਦੇ ਦਾਂਗੇ ਤੂੰ ਗੱਡੀ ਕਰਾ ਲਿਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ ਉਹ ਵੀ ਬਰਾਤ ਗਈ ਉਹਦੀ ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ ਵੀਰੇ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ। ਹਜੇ ਪਹਿਲਾ ਹੀ ਘੇੜਾ ਇਹ ਵੀ ਚੰਗੀ ਗੱਲ ਹੈ ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋਡ ਬੰਦ ਨੂੰ ਇੱਥੇ ਤੱਕ ਕਰ ਲੈ ਕੇ ਆਇਆ ਤੇ ਵੀਰ ਦਾ ਜਿਹੜਾ ਕਿਰਾਇਆ ਪਾੜਾ ਅਸੀਂ ਦੇਵਾਂਗੇ। ਪਰ ਗੱਲ ਇਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ ਚ ਚੱਲਿਆ ਗਿਆ ਜਿੱਥੇ ਕਰੋੜਾਂ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਇਹਨੂੰ ਮਿਲਿਆ ਕੀ ਆ ਰਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ ਬਾਹਾਂ ਨੂੰ ਲੜੀਆਂ ਨੂੰ ਮਾਂ ਪਿਓ ਹੱਥ ਜੋੜੀ ਖੜੇ ਆ ਉਹਨਾਂ ਕੋਲੇ ਕੀ ਪੱਲੇ ਪਿਆ ਇਦੋਂ ਤਾਂ ਇਹਦਾ ਪੁੱਤ ਪਲੱਸ ਟੂ ਕਰਕੇ ਛੱਡਿਆ ਸੀ ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ ਕਿਤੇ ਦਿਹਾੜੀ ਕਰ ਲੈਂਦਾ ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ ਕੋਈ ਏਸੀਆਂ ਦਾ ਕੰਮ ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ ਤਾਂ ਵੀ ਆਪਣੇ ਮਾਪੇ ਬ ਦੀ ਵਧੀਆ ਸੇਵਾ ਕਰਦਾ ਤਾਂ ਵੀ ਆਪ ਦਾ ਘਰ ਚਲਾਉਂਦਾ ਵਿਆਹ ਹੋ ਜਾਂਦਾ ਭੈਣ ਵਿਆਹੀ ਗਈ ਹੈ ਇਹਦਾ ਵੀ ਵਿਆਹ ਹੋ ਜਾਂਦਾ ਸੀ ਪਰ ਅੱਜ ਅੱਜ ਤਾਂ ਰਮਪ੍ਰੀਤ ਕੋਲੇ ਪੱਲੇ ਕੀ ਪਿਆ ਲੋਕਾਂ ਦੀਆਂ ਟਿਰਚਰਾਂ ਲੋਕਾਂ ਦੇ ਮਿਹਣੇ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ ਜਿਹੜਾ ਲੋਕ ਮਜ਼ਾਕ ਕਰਦੇ ਸੀ ਤੁਹਾਨੂੰ ਪਤਾ ਪਿੰਡਾਂ 'ਚ ਥੋੜੀ ਆਤ ਵੀ ਹੁੰਦੀ ਆ ਵੀ ਤਾਂ ਚ ਮਾਰ ਕੇ ਗੱਲ ਕਰਨੀ ਚੱਕ ਮੀ ਗੱਲ ਕਰਨੀ ਉਹ ਹੁਣ ਇਹ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ ਕੋਈ ਤੋਂ ਸਹਾਰ ਨਹੀਂ ਸੀ ਹੁੰਦੀ ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਹੈ ਜਿਹੜਾ ਉਹ ਕਹਿੰਦੇ ਸੀ ਬਣਾ ਕੇ ਦਿੱਤਾ ਕੰਪਨੀ ਵਾਲੇ ਕਹਿੰਦੇ ਜਿਹੜਿਆ ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ ਨਹੀਂ ਨਹੀਂ ਉਹ ਵੇਚ ਦੇਣਾ ਸਾ ਵੇਚ ਦੇਣਾ ਹਾਂਜੀ ਕਿਉਂ ਪੁੱਤ ਨਹੀਂ ਨਹੀਂ ਉਹ ਵੇਚ ਦੇਣਾ ਥਾ ਉੱਥੇ ਨਾ ਪਿੰਡ ਕੰਢਾ ਹੈ ਅੱਛਾ ਕੀ ਗਾ ਉੱਥੇ ਸ਼ਤਾਨੀਆਂ ਉਹਨੀਆਂ ਕਰਦੇ ਮੇਰੇ ਨਾਲ ਕੀ ਕਰਦੇ ਪੁੱਤ ਹਾਂਜੀ ਮੈਨੂੰ ਸ਼ਦਾਈ ਸਮਝਦੇ ਐ ਅੱਛਾ ਹਾਂਜੀ ਪਿੰਡ ਦੇ ਲੋਕ ਹਾਂ ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਇਕੱਲੇ ਦੇਤੇ ਅੱਛਾ ਹਾਂਜੀ ਮਾਰਦੇ ਤੈਨੂੰ ਹਾਂਜੀ ਹਾਂਜੀ ਠੀਕ ਆ ਤੇ ਤੂੰ ਉਹਨਾਂ ਦਾ ਕੁਝ ਵਿਗਾੜਿਆ ਹਾਂਜੀ ਨਹੀਂ ਵਿਗਾੜਿਆ ਤਾਂ ਨਹੀਂ ਉਹਨਾਂ ਦਾ ਕੁਝ ਫੇਰ ਉਹ ਛੇੜਖਾਣੀ ਕਰ ਲੈਂਦੇ ਜਾਂਦੇ ਨੂੰ ਤੇ ਮੈਨੂੰ ਗੁੱਸਾ ਆਉਂਦਾ ਵਾ ਮੁਰਕੇ ਭਵੀ ਥਿਆਰ ਲੈ ਕੇ ਜਾਣਾ ਵਾ ਹੂੰ ਫੇ ਲੜਾਈ ਹੋ ਜਾਂਦੀ ਆ ਹਾਂ ਤੇ ਮਾਰ ਦੇ ਦੇ ਨੂੰ ਕੁੱਟਦੇ ਹਾਂ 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 ਤਾਂ ਪਰੀ ਤ ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕ ਪੈਸਾ ਦਿੱਤਾ ਪੁੱਤ ਅਲੀ ਨਰੇ ਪੈਸਾ ਤੇ ਚਲੋ ਦਿੱਤਾ ਨਾ ਚਾਹ ਤੇ ਅਨਸਾਰ ਘਰੇ ਰੱਖਿਆ ਨਵ ਨੂੰ ਹਮ ਆਪਣੇ ਕੋਲ ਘਰੇ ਰੱਖਿਆ ਘਰੇ ਰੱਖਿਆ ਹੈ ਆਪਣੇ ਉਹਨਾਂ ਨੇ ਰੋਟੀ ਪਾਣੀ ਖਵਾਇਆ ਚਾਹ ਪਾਣੀ ਕਰਦਿਆਂ ਕੋ ਖਵਾਇਆ ਤੇ ਮੁਰਕੇ 3 ਸਾਲ ਤੋਂ ਬਾਅਦ ਉਹਨਾਂ 2019 24 22 23 ਦੇ ਵਿੱਚ ਛੱਡਤਾ ਇਹ ਹਾਂਜੀ 23 ਦੇ ਵਿੱਚ ਛੱਡਿਆ ਹੈ ਉਹਨਾਂ ਨੇ ਮੈਨੂੰ ਅੰਦੇ ਜਾ ਤੋ ਕਰਨੋ ਅਦੇ 2-4 ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬਾਅਦ ਫੋਣੇ ਨੇ ਚੁੱਕਿਆ ਉਹਨਾਂ ਹੂੰ ਤੇ ਘਰ-ਵਾਰ ਕੀ ਨੇ ਪਾਕੇ ਦਿੱਤਾ ਤੇਰਾ ਘਰ-ਵਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਨੇ ਵਾਲਾ ਫੇ ਪੰਚਾਇਤ ਨੇ ਫਟੇ ਆਲੇ ਦੋ ਲੈੰਟਰ ਕਰਤੇ ਬਾਹਰੋਂ ਪਲਸਤਰ ਕਰਤੇ ਘਰ ਦਿਆਂਦੇ ਹੈਦਰੋਂ ਪਲਸਤਰ ਕਰਾਵਾਂਗੇ ਅਗਲੀ ਦਿਵਾਲੀ ਤੇ ਕਰਾਵਾਂਗੇ ਅਗਲੀ ਤੇ ਕਰਾਵਾਂਗੇ ਦਿਵਾਲੀਆਂ 10-15 ਨੰਗ ਅੰਦਰੋਂ ਪਲਸਤਰ ਨਹੀਂ ਹੋਏ ਫੇ ਉਹਨਾਂ ਜਿਹੜੇ ਦੋ ਕਮਰੇ ਹੀ ਪਲਸਤਰ ਹੋਏ ਹੀ ਪੰਚਾਇਤ ਵਾਲੇ ਉਹਨਾਂ ਗਾੜੀ ਬਰਾਂਡਾ ਪਾਤਾ ਤੇ ਗਾੜੀ ਦੇ ਸੋਇ ਬਣਾਤੀ ਵਿੱਚ ਨਕੀ ਇੱਕ ਬਾਥਰੂਮ ਬਣਾ ਤੇ ਬਾਹਰ ਬਸ ਆਜੇ ਪਾਸਤਰ ਕਰਕੇ ਖੜੇ ਕਰਤੇ ਆ ਬੂਏ ਬਾਰੀਆਂ ਲਾਉਣ ਵਾਲੀਆਂ ਆ ਜੇ ਅੱਗੇ ਫਰਸ਼ਾ ਪੈਣ ਵਾਲੀਆਂ ਤੂੰ ਹੁਣ ਧਰਮਪੀਰ ਕੀ ਕਰਨਾ ਚਾਹੁੰਦਾ ਬੁੱਤ ਗਾਂ ਕੀ ਸੋਚਦਾ ਮੈਂ ਕੀ ਕਰਨਾ ਮੈਂ ਤਾਂ ਸੋਚਦਾ ਇੱਥੇ ਉਹ ਘਰ ਵੇਚ ਕੇ ਇੱਥੇ ਤਾਂ ਇੱਥੇ ਲੁਧਿਆਣੇ ਥਾਂ ਲਈਏ ਕਿਤੇ ਹੂੰ ਫੇਰ ਪੁੱਤ ਕੰਮ ਕੀ ਕਰਨਾ ਕੰਮ ਜਿਹੜਾ ਮਿਲੂ ਉਹ ਕਰਨਾਗੇ ਠੀਕ ਆ ਕੰਮ ਸਿੱਖਿਆ ਤੂੰ ਕੋਈ ਨਹੀਂ ਮੈਂ ਸਿੱਖਿਆ ਤਾਂ ਨਹੀਂ ਕੋਈ ਆਪਾ ਪਾਠ ਵਧੀਆ ਕਰ ਲਈਦਾ ਪਾਠ ਦੀ ਡਿਊਟੀ ਮਿਲ ਜੇ ਸੁਣਾਈਆਂ ਤੁਹਾਨੂੰ ਪਾਠ ਸੁਣਾ ਦੇ ਪੁੱਤ ਇਦਾਂ ਹਰ ਕ ਨਹਾ ਮਰਤੇ ਨ ਤਤੇ ਹਾਈ ਸੰਗੇ ਸਾਥੀ ਸਗਲ ਤਰਾਈ ਗੁਰ ਮੇਰਾ ਸੰਗ ਸਦਾ ਨਾਲ ਸਮਰ ਸਮਰਤ ਸਦਾ ਸਮਾਲੇ ترا کیا میٹھا لا گے ہر نام پدارت نانک ماں گے کوئی جان ہر دے بے و جرن کہاں با کہوں سب رسن دی جے کو رہاو ہر نام منتر درنا دا کٹے ہوں میں روگ ਨਾ ਨਾ ਕਸਾਤ ਕਰੋ ਤਨਾ ਮੈਂ ਲਾਇਆ ਜੇ ਨਾ ਤਰੇ ਪਾਇਆ ਸੰਜੋਗ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਵਧੀਆ ਤੁ ਹਾਂਜੀ ਤੁ ਚਾਲੇ ਮੁਕਤਾਂ ਦੇ ਨਾਮ ਸੁਣਾਉਣੇ ਆ ਜੀ ਆਪਣਾ ਗੁਰਦਰਾ ਗੁਰਦਰਾ ਮੁਕਤ ਸਰ ਸਾਹਿਬਿਆ ਗੁਰਦਰਾ ਟੋਟੀ ਗੰਡੀ ਦਰਬਾਰ ਸਾਹਿਬ ਜਿੱਥੇ ਵਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਮਾਗੀ ਦਾ ਮੇਲਾ ਨੰਗਾ ਜਿੱਥੇ ਸੰਗਤਾਂ ਗਈਆਂ ਸੀ ਹੁਣ ਪਿੱਛੇ ਜੇ ਮਾਗੀ ਦਾ ਮੇਲਾ ਮੁਕਤਸਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਜੰਗ ਦੇ ਵਿੱਚ 40 ਸਿੰਘ ਪਹਿਲਾਂ ਚਲ ਗਏ ਸੀ ਉਹਨਾਂ ਬਾਚਾਣ ਕੇ ਸ਼ਹੀਦਾਂ ਪ੍ਰਾਪਤ ਕੀਤੀਆਂ ਉਹਨਾਂ ਮੁਕਤੀ ਪ੍ਰਾਪਤ ਕੀਤੀ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਨਾਮ ਆਇਦਾਵਾ ਭਾਈ ਮਾਸ ਸਿੰਘ, ਸ਼ਮੀਰ ਸਿੰਘ, ਸਾਦੂ ਸਿੰਘ, ਸਰਜਾ ਸਿੰਘ, ਸੋਇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ ਅਰਸਾ ਸਿੰਘ ਹਰੀ ਸਿੰਘ ਕਰਨ ਸਿੰਘ ਕਰਮ ਸਿੰਘ ਕਾਲਾ ਸਿੰਘ ਕੀਰਤ ਸਿੰਘ ਕਰਪਾਲ ਸਿੰਘ ਖਿੜਾੜ ਸਿੰਘ ਗਲਾਬ ਸਿੰਘ ਗੰਗਾ ਸਿੰਘ ਗੰਡਾ ਸਿੰਘ ਚੰਬਾ ਸਿੰਘ ਜੋਗਾ ਸਿੰਘ ਜਾਦੂ ਸਿੰਘ ਜੰਗ ਸਿੰਘ ਗਰਬਾਰਾ ਸਿੰਘ ਦਰਬਾਰਾ ਸਿੰਘ ਦਿਆਲ ਸਿੰਘ ਦਲਬਾਗ ਸਿੰਘ ਧਰਮ ਸਿੰਘ ਤਨਾ ਸਿੰਘ ਨਿਹਾਲ ਸਿੰਘ ਨੰਧਾਨ ਸਿੰਘ ਭਾਗ ਸਿੰਘ ਬੂੜ ਸਿੰਘ ਭੋਲਾ ਸਿੰਘ ਪੰਗਾ ਸਿੰਘ ਮਾਣ ਸਿੰਘ ਮੱਜਾ ਸਿੰਘ ਮਯਾ ਸਿੰਘ ਰਾਏ ਸਿੰਘ ਲਸ਼ਮਣ ਸਿੰਘ ਅੱਜ ਇਹ 40 ਮੁਖਤਾਂ ਦੇ ਨਾਲ ਵਾਹਿਗੁਰਜੀ ਸਾਹਿਬ ਕਾਲ ਸਾਹਿਬ ਵਾਹਿਗੁਰਜੀ ਦੇਖੋ ਕਿਦਾਂ ਇੱਕ ਗੁਣਾ ਦੀ ਗੁੱਠਲੀ ਸੀ ਬੱਚਾ ਇੱਕ ਗੁਰੂ ਦਾ ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸੀ ਬੱਚਾ ਉਹਨੂੰ ਐਸੇ ਰਾਹ ਪਾਤਾ ਉਹਨੂੰ ਐਸੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਅੱਜ ਵੀ ਆਪਣੇ ਆਪ ਤੋਂ ਵੀ ਬੇਮੁਖ ਹੋਇਆ ਖੜਾ ਗੁਰੂ ਦਾ ਸਿੱਖ ਸੀ ਅਮਰ ਸ਼ਕਿਆ ਹੋਈ ਤੇਰਾ ਹਨ ਹਾਂਜੀ ਅਮਰਤ ਸ਼ਕਿਆ ਹੈ ਮੇਰਾ ਪਿੰਡ ਵਾਲਿਆਂ ਲਵਾਤਾ ਹੈ ਨਾ ਗਾਤਰਾ ਹਾਂ ਹਾਂ ਤੇ ਅੱਜ ਇੰਨੀ ਜਨਨ ਕਿ ਬੁੱਧੀ ਪ੍ਰੈਸਟ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੋਜੀ ਵੀ ਗਵਾਈ ਬੈਠਾ ਵੀਰਾ ਇਹ ਤਾਂ ਰਾਤ ਵੀਰੇ ਨੂੰ 1 ਵਜੇ ਲੈ ਕੇ ਆਏ ਐ ਇੱਥੇ ਆਏ ਨੂੰ ਦਵਾਈ ਦੋਈ ਦਿੱਤੀ ਥੋੜਾ ਹੁਣ ਰਿਲੈਕਸ ਆ ਸੈਟ ਆ ਹਜੇ ਤੇ ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ-ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ ਕਿਸੇ 'ਚ ਕੋਈ ਗੌਣਾ ਕਿਸੇ 'ਚ ਕੋਈ ਕਲਾਵਾ ਤੇ ਕਈ ਐਸ ਜੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਐਸ ਜੀ ਗੱਲ ਕਰਦੇ ਆ ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਨੇ ਆ ਇਹੋ ਜੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ ਉਹ ਸਾਹਮਣੇ ਵਾਲੇ ਦੇ ਉੱਪਰ ਢੇਰੀ ਕਰ ਦਿੰਨੇ ਆ ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿਦਾਂ ਜ਼ਹਿਰ ਘੋਲ ਦਿਆ ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ ਧਰਮਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਹਾਲਾਤ ਬਣੇ ਸੋਸ਼ਲ ਮੀਡੀਆ ਤੇ ਇਹ ਬੱਚਾ ਵੀ ਹੱਸਦਿਆਂ ਖੇਡਦਿਆਂ ਮਜ਼ਾਕ ਕਰਦਿਆਂ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਨਹੀਂ ਤਾਂ ਜੇ ਆਪਦੇ ਨਾਂ ਤੇ ਇੱਕ ਪੇਜ ਚਲਾਈ ਜਾਂਦਾ ਕੱਲਾ ਤਾਂ ਵੀ ਇਹ ਆਪਦੀ ਸੋਹਣੀ ਰੋਟੀ ਕਮਾਉਂਦਾ ਪਰ ਇਹਨੂੰ ਵੱਡੇ ਮગર ਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ ਉਹ ਲੈ ਕੇ ਆਪਦੇ ਨਾਲ ਚਾਕੇ ਉੱਥੇ ਰੱਖਿਆ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਉਨਰੀ ਭਾਵ ਨਾਲ ਗਲਤ ਸੀ ਉਸ ਟਾਈਮ ਸ਼ਾਇਦ ਉਨਰੀ ਭਾਵਨਾ ਸਹੀ ਰਹੀ ਹੋਣੀ ਆ ਪਰ ਅੱਜ ਜਿਹੜੇ ਇਹ ਹਾਲਾਤ ਆ ਚਾਹੇ ਉਹ ਡਿਪਰੈਸ਼ਨ ਜਾਣ ਕਰਕੇ ਹੋ ਗਏ ਚਾਹੇ ਉਹਨਾਂ ਕਰਕੇ ਹੋ ਗਏ ਅੱਜ ਇਹਨੂੰ ਲੋੜ ਆ ਸਪੋਰਟ ਦੀ ਅੱਜ ਇਹਨੂੰ ਲੋੜ ਆ ਸਾਥ ਦੀ ਜੇ ਉਹ ਸੱਚੇ ਮਨ ਨਾਲ ਸਹੀ ਤਰੀਕੇ ਨਾਲ ਲੈ ਕੇ ਗਏ ਸੀ ਇਹਨੂੰ ਤੇ ਅੱਜ ਉਹਨਾਂ ਦਾ ਫਰਜ਼ ਬਣਦਾ ਸੀ ਇਸ ਪਰਿਵਾਰ ਦੇ ਨਾਲ ਖੜਨ ਦਾ ਅੱਜ ਉਹ ਆ ਕੇ ਧਰਮਪ੍ਰੀਤ ਦਾ ਸਾਥ ਦਿੰਦੇ ਧਰਮਪ੍ਰੀਤ ਦੇ ਹਾਲਾਤ ਕੀ ਬਣ ਗਿਆ ਕਿੱਦਾਂ ਬਣ ਗਿਆ ਕਿਉਂ ਬਣ ਗਿਆ ਇਹ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਇਹਦਾ ਪਿਛਲਾ ਜੀਵਨ ਜਿਹੜਾ ਪਿਛਲੇ 5-7 ਸਾਲਾਂ ਚ ਆਪਾਂ ਦੇਖਿਆ ਉਹਦੇ ਵਿੱਚੋਂ ਮਿਲਦਾ ਚਿੰਤਾ ਨਾ ਕਰ ਤੋ ਬਾਬਾ ਨਾਨਕ ਮਿਹਰ ਕਰੂਗਾ ਜੀ ਤੇ ਬਸ ਸਾਡੀ ਤੇ ਕਹੀ ਬੇਨਤੀ ਹੈ ਜੀ ਵੀ ਥੋੜਾ ਜਿਹਾ ਧਿਆਨ ਰੱਖਿਆ ਜਾਵੇ ਸੋਸ਼ਲ ਮੀਡੀਆ ਅੱਜ ਦੋ ਤਾਰੀ ਤਲਵਾਰ ਆ ਹੈਨਾ ਤੇ ਆਪਾਂ ਉਹਦੇ ਤੇ ਕਿਸੇ ਨਾਲ ਇੰਨੀ ਵੀ ਜਿਆਗਤੀ ਨਾ ਕਰੀਏ ਵੀ ਉਹਦੇ ਆ ਹਾਲਾਤ ਬਣ ਜਾਣ ਮੁੱਖ ਮੰਤਰੀ ਮੁੱਖ ਮੰਤਰੀ ਮੁੱਖ ਮੰਤਰੀ ਕਹਿ ਕਹਿ ਕੇ ਵਿਚਾਰੇ ਨੂੰ ਪਹਿਲਾਂ ਤਾਂ ਇੰਨਾ ਉੱਪਰ ਚੱਕਦਾ ਹੁਣ ਐਸ ਹਾਲਾਤ ਚ ਥੱਲੇ ਸੁੱਟਿਆ ਵੀ ਥੱਲੇ ਜ਼ਮੀਨ ਵੀ ਨਹੀਂ ਮਿਲੀ ਡਿੱਗਣ ਲਈ ਉਹਨੂੰ ਵਿਚਾਰੇ ਨੂੰ ਤੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚਿਆ ਵਾ ਧਰਮਪ੍ਰੀਤ ਉਰਫ ਮੁੱਖ ਮੰਤਰੀ ਅਰਦਾਸ ਕਰਿਓ ਬਸ ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਛੱਡ ਦੀ ਆਪਾਂ ਇੱਕ ਅਰਦਾਸ ਕਰਿਓ ਇਸ ਬੱਚੇ ਵਾਸਤੇ ਇਸ ਬੱਚੇ ਦੇ ਮਾਂ ਬਾਪ ਵਾਸਤੇ ਛੋਟੀ ਭੈਣ ਵਾਸਤੇ ਦੇਖੋ ਕਿਦਾਂ ਮਾਪਿਓ ਆਪਣੇ ਭੈਣ ਭਰਾ ਲਈ ਇੱਕ ਭੈਣ ਕਿੰਨਾ ਸੁਪਨੇ ਸਜੈਂਦੀ ਆ ਕਿੰਨੀਆਂ ਸਦਰਾਂ ਹੁੰਦੀਆਂ ਮਾਪਿਓ ਦੀਆਂ ਕਿੰਨੀਆਂ ਸਦਰਾਂ ਜੁੜੀਆਂ ਹੁੰਦੀਆਂ ਪੁੱਤ ਨਾਲ ਵੀ ਮੈਂ ਵਿਆਹ ਪੁੱਤ ਦਾ ਕਰੂੰਗੀ ਮੇਰਾ ਪੁੱਤ ਐ ਹੋ ਮੇਰੀ ਨੂੰ ਆਉ ਪਰ ਅੱਜ ਉਹ ਸਾਰਾ ਕੁਝ ਮਿੱਟੀ ਚ ਰੋਲਿਆ ਪਿਆ ਇਸ ਟਾਈਪ ਜਿੱਥੇ ਉਸ ਘਰ ਦੇ ਵਿੱਚ ਬਾਹ ਵਾਈ ਕਰਨ ਵਾਲੇ ਲੋਕ ਆਉਂਦੇ ਵਾਹ ਵਈ ਵਾਹ ਵਾਹ ਵਈ ਵਾਹ ਉੱਥੇ ਅੱਜ ਕੁੱਟਣ ਵਾਲੇ ਆਉਂਦੇ ਆ ਉਥੇ ਜ ਮਾਰਨ ਵਾਲੇ ਆਉਂਦੇ ਆ ਵੀ ਇਹਨੂੰ ਕੁੱਟੋ ਮਾਰੋ ਲੋਕ ਇਹ ਨਹੀਂ ਸਮਝਦੇ ਵੀ ਦੀ ਹਾਲਤ ਦੇਖੋ ਪਤਾ ਨਹੀਂ ਉਹ ਲੋਕ ਮੈਂਟਲੀ ਅਫਸੈਟ ਆ ਜਾਂ ਡਿਪਰੈਸ਼ਨ ਚ ਜਿਹੜੇ ਇਹਦੀ ਸਮੱਸਿਆ ਨੂੰ ਨਹੀਂ ਸਮਝ ਪਾ ਰਹੇ ਇਸ ਕਰਕੇ ਸਾਡੀ ਬੇਨਤੀ ਹੈ ਭਾਈ ਆਪਾਂ ਥੋੜਾ ਜਿਆ ਸੋਝੀ ਵਰਤੀਏ ਆਪਣੀ ਸਮਝ ਵੜਤੀਏ ਤੇ ਇੰਨੀ ਹੁਣ ਸਾਡੀ ਬੇਨਤੀ ਨੂੰ ਸੁਣ ਲਿਓ ਵੀ ਇਸ ਬੱਚੇ ਲਈ ਅਰਦਾਸ ਕਰਦੇ ਹੋ ਇੱਕ ਵਾਰ ਵੀ ਇਹ ਹੁਣ ਠੀਕ ਹੋ ਕੇ ਆਪਣੇ ਮਾਂ ਬਾਪ ਦੀ ਸੇਵਾ ਕਰੇ ਆਪਣਾ ਜੀਵਨ ਅੱਗੇ ਵਧਾਵੇ ਇੰਨੀ ਕਰ ਅਰਦਾਸ ਬੇਨਤੀ ਜਰੂਰ ਕਰਿਓ ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ੇਅਰ ਕਰਨ ਦੇ ਨਾਲ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਸ਼ਾਇਦ ਕਿਸੇ ਐਸੇ ਇਨਸਾਨ ਤੱਕਰ ਪਹੁੰਚੇ ਤੇ ਉਹਦੀ ਕੀਤੀ ਹੋਈ ਅਰਦਾਸ ਕਿਸੇ ਦੇ ਦਿਲ ਤੋਂ ਨਿਕਲੀ ਹੋਈ ਉਹ ਅਸੀਸ ਉਸ ਅਕਾਲ ਪੁਰਖ ਤੱਕਰ ਪਹੁੰਚੇ ਤੇ ਇਸ ਬੱਚੇ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ